ਖਬਰ شریف ਪਿੰਡ ਤੌਮ ਬਲਾਕ ਦੇ ਕੋਲੇ ਪਿੰਡ ਹੈ ਇਹ ਇੱਕ ਮੰਦ ਭਾਗੀ ਖਬਰ ਸਾਹਮਣੇ ਆਈ ਹੈ ਇਸ ਪਿੰਡ ਦੇ ਵਿੱਚ ਚਾਚੇ ਨੇ ਹੀ ਆਪਣੀ ਭਤੀਜੀ ਦੇ ਨਾਲ ਕਰਵਾ ਲਿੱਤਾ ਵਿਆਹ ਜੋ ਕਿ ਪਵਿੱਤਰ ਰਿਸ਼ਤਾ ਸੀਗਾ ਉਸ ਦਾ ਕਰ ਦਿੱਤਾ ਕਾਣ ਇਹ ਰਿਸ਼ਤਾ ਬਾਪ ਤੇ ਧੀ ਦਾ ਇਸ ਤਰ੍ਹਾਂ ਬਣਦਾ ਸੀਗਾ ਪਿੰਡ ਵਾਲਿਆਂ ਨੇ ਰੋਸ ਕਰਕੇ ਬਹੁਤ ਦੁਖੀ ਹਿਰਦੇ ਨਾਲ ਕਿਹਾ ਕਿ ਇਸ ਰੀਤੇ ਦਾ ਕੰਨ ਹੋ ਗਿਆ ਹੈ ਇੱਕ ਮਤਾ ਪਾਸ ਕੀਤਾ ਹੈ ਉਹਨਾਂ ਨੇ ਕਿ ਉਹਨਾਂ ਨੂੰ ਅਸੀਂ ਪਿੰਡ ਦੇ ਵਿੱਚ ਨਹੀਂ ਵੜਨ ਦੇਵਾਂਗੇ ਤੇ ਕਿਹਾ ਹੈ ਜੋ ਵੀ ਅਗਰ ਪਿੰਡ ਦੇ ਵਿੱਚ ਹੀ ਕੋਈ ਅਹੇ ਜੀ ਗੱਲ ਅੱਗੇ ਨੂੰ ਕਰਦਾ ਹੈ ਵਿਆਹ ਪਿੰਡ ਦੇ ਵਿੱਚ ਹੀ ਕਰਵਾਉਂਦਾ ਹੈ ਉਸ ਦਾ ਪਿੰਡ ਦੇ ਨਾਲ ਬਾਈਕਾਟ ਕਰ ਦਿੱਤਾ ਜਾਵੇਗਾ ਜਾਣਦੇ ਆ ਪੂਰੀ ਜਾਣਕਾਰੀ ਸਰ ਸਾਹਿਬ ਕਿਹੜਾ ਪਿੰਡ ਹੈ ਇਹ ਪਿੰਡ ਮਾਨਕੋਸ਼ੀਫ ਇੱਕ ਦੱਸੋ ਜੀ ਕਿ ਤੁਹਾਡੇ ਪਿੰਡ ਦੇ ਵਿੱਚ ਮਤਾਂ ਪਿਆ ਗਿਆ ਜੀ ਇੱਕ ਲੰਮੇ ਰਿ ਜਿਹੜੇ ਪਿੰਡ ਦੇ ਵਿੱਚ ਮੁੰਡਾ ਕੁੜੀ ਕਰਾਂਦੇ ਨੇ ਉਹਨਾਂ ਦੇ ਖਿਲਾਫ ਤਾਂ ਇਹ ਕੀ ਹੈ ਮਾਮਲਾ ਇਹ ਮਾਮਲਾ ਇਹ ਹੈ ਜੀ ਮਦਰ ਕੇ ਇੱਕੋ ਪਰਿਵਾਰ ਦੇ ਦੋਨੋਂ ਜੀ ਨੇ ਮੰਨ ਲਓ ਇੱਕ ਭਯੋਤੀ ਦਾ ਰਿਸ਼ਤਾ ਹੈ ਚਾਚੀ ਦੇ ਪੁੱਤ ਜੀ ਨੇ ਆਪਸ ਵਿੱਚ ਭੱਜ ਕੇ ਵਿਆਹ ਕਰਾ ਲਿਆ ਇਸ ਕਰਕੇ ਹੀ ਮਦਰੇ ਮਤਾਂ ਪਾਏ ਗਏ ਤੇ ਦੂਜੀ ਇਹ ਮਦਰ ਕੇ ਅਮਨ ਸਾਹਮਣੇ ਕਰਨੇ ਵੀ ਤਾਂ ਕਿ ਕੋਈ ਇਹੋ ਜਿਹੀ ਅਣਕਦੀ ਘਾਤਰ ਕੋਈ ਕਾਨੂੰਨ ਆਪਣੇ ਹੱਥ ਵਿੱਚ ਨਾ ਲੈ ਲੇ ਜਾਂ ਮੁੰਡੇ ਵਾਲੇ ਜਾਂ ਕੁੜੀ ਵਾਲੇ ਇਹਨੂੰ ਦੇਖਦੇ ਹੋਏ ਵੀ ਕੋਈ ਤਣਾਪੂਰਨ ਸਥਿਤੀ ਨਾ ਹੋਵੇ ਇਹ ਮਤਾਂ ਪਾਏ ਗਏ ਤੇ ਪੂਰਾ ਪ ਹਾਂਜੀ ਹਾਂ ਮਦਰ ਪੂਰਾ ਪਿੰਡ ਤੇ ਪਰਿਵਾਰ ਬੱਚੇ ਦਾ ਪਰਿਵਾਰ ਦੋਨਾਂ ਦਾ ਉਹਨਾਂ ਨੂੰ ਸਾਰਿਆਂ ਨੂੰ ਹੀ ਮਦਰ ਕੇ ਸਹਿਮਤੀ ਦੇਰ ਵਿੱਚ ਲੈ ਕੇ ਧਿਆਨ ਵਿੱਚ ਰੱਖਦੇ ਹੋਏ ਸਾਰੀਆਂ ਗੱਲਾਂ ਨੂੰ ਹੀ ਮਤਾ ਪਾਇਆ ਗਿਆ ਅੱਛਾ ਇਸ ਦੇ ਨਾਲ ਪਿੰਡ ਦੀਆਂ ਬੀਬੀਆਂ ਹੋਰ ਜਿਹੜੀ ਸਾਰੇ ਸੰਗਤ ਵਿੱਚ ਹਾਂਜੀ ਹਾਂ ਹਾਂ ਅੱਛਾ ਲੱਗਦਾ ਕਿ ਅੱਗੇ ਮਾਹੌਲ ਖਰਾਬ ਨਾ ਹੋ ਜਾਵੇ ਉਸ ਮਾਹੌਲ ਨੂੰ ਠੀਕ ਰੱਖਣ ਵਾਸਤੇ ਇਸ ਤਰੀਕੇ ਦਾ ਮਤਾ ਪਾਣਾ ਪਿਆ ਹਾਂਜੀ ਹਾਂ ਇਹ ਮਦਰ ਕੇ ਥੋੜੀ ਛਿਆਣੀ ਗੱਲ ਹੈ ਤੇ ਸੁਭਾਅਕੀ ਤੌਰ ਤੇ ਹੀ ਮਦਰ ਇਹਨਾਂ ਮਦਰ ਕੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਘਟਰਾਵਾਂ ਨੂੰ ਰੋਕਣ ਵਾਸਤੇ ਆਪਾਂ ਇਹ ਮਤਾ ਪਾਇਆ ਗਿਆ ਤਾਂ ਕਿ ਜੇ ਕੋਈ ਅਗਲੂ ਇਹੋ ਜਿਹੀ ਗੱਲ ਕਰਦਾ ਜਾਂ ਸੋਚਦਾ ਵੀ ਹੈ ਤਾਂ ਉਹ ਜਿਹੜੋ ਆਪਾਂ ਨੇ ਕਾਰਵਾਈ ਕੀਤੀ ਹੈ ਇਹਨੂੰ ਧਿਆਨ ਵਿੱਚ ਰੱਖਦੇ ਹੋਏ ਦੋ ਕਦਮ ਆਪਣਾ ਪਿੱਛੇ ਹਟਾਵੇ ਫਿਰ ਉਹ ਜਿਹੜੇ ਜਿਨ੍ਹਾਂ ਦੇ ਖਿਲਾਫ ਤੁਸੀਂ ਮਤਾ ਪਾਇਆ ਕਿ ਲੰਬ ਮੈਚ ਕਰਨ ਵਾਲੇ ਨੂੰ ਬਿਲਕੁਲੀਂ ਕਰੰਦਾ ਤਾਂ ਉਹਨਾਂ ਦਾ ਪਿੰਡ ਦੇ ਵਿੱਚ ਬਾਈਕਾਟ ਹੋਵੇਗਾ ਨਹੀਂ ਬੜਨ ਦਿੱਤਾ ਜਾਵੇਗਾ ਮਨ ਹਾਂਜੀ ਸੁਭਾਵਿਕ ਜੀ ਗੱਲ ਹੈ ਬਾਈਕਾਟ ਤਾਂ ਕੀਤਾ ਹੀ ਜਾਵੇਗਾ ਉਹਨਾਂ ਦਾ ਉਹਨਾਂ ਨੂੰ ਪਿੰਡ ਵਿੱਚ ਆਲਮੋਸਟ ਜਦੋਂ ਭੱਜੇ ਕੇ ਚਲੇ ਹੀ ਗਏ ਆ ਬਿਨਾ ਮਜ਼ਦੂਰੀ ਹੋਵੇ ਕੋਈ ਸਾਂਝ ਕੋਈ ਨਹੀਂ ਹੋਏਗੀ ਕੋਈ ਸ ਇਹ ਪਰਿਵਾਰ ਹੈ ਜਿਹੜੀ ਜਿਨ੍ਹਾਂ ਦੇ ਮੁੰਡੇ ਜਿਹੜੇ ਜਿਹੜੇ ਪਰਿਵਾਰ ਨੇ ਮੰਨ ਲਓ ਹੁਣ ਤੁਸੀਂ ਕੁਐਸਚਨ ਵਧੀਆ ਕੀਤਾ ਦੋਨੋਂ ਪਰਿਵਾਰ ਮਦਰ ਦੇ ਪਿੰਡ ਵਿੱਚ ਉਹਨਾਂ ਨਾਲ ਮਿਲਦੇ ਵਰਤੇ ਜਾਏ ਕੋਈ ਗੱਲ ਨਹੀਂ ਕਿਉਂਕਿ ਆਪਾਂ ਕਿਸੇ ਦਾ ਦੋਸ਼ ਪਰਿਵਾਰ ਨੂੰ ਨਹੀਂ ਦੇ ਸਕਦੇ ਹਨ ਇਹ ਕਟਰਾ ਇਦਾਂ ਦੀਆਂ ਨਿੰਦਣਯੋਗ ਹੈ ਕਿਸੇ ਵੀ ਨਾਲ ਹੋ ਸਕਦੀ ਹੈ ਤਾਂ ਇਹ ਦੇਖਦੇ ਹੋਏ ਤਾਂ ਆਪਾਂ ਪਰਿਵਾਰ ਚਲੋ ਦੋਨੋਂ ਪਿੰਡ ਵਿੱਚ ਮਦਰ ਦੇ ਰਹਿ ਸਕਦੇ ਹਨ ਪਰ ਇਹ ਪਰਿਵਾਰਾਂ ਦਾ ਬਾਈਕਾਟ ਨਹੀਂ ਹੈ ਉਹਨਾਂ ਦਾ ਮੁੰਡੇ ਕੁੜੀ ਦਾ ਬਾਈਕਾਟ ਹਾਂਜੀ ਹਾਂਜੀ ਮੁੰਡੇ ਕੁੜੀ ਦਾ ਬਾਈਕਾਟ ਕਰਦੇ ਹਾਂ ਕੀ ਨਾਮ ਹੈ ਮਾਨ ਸਿੰਘ ਹੈ ਜੀ ਮਾਨਕਪੁਰ ਸ਼ਰੀਫ ਸਾਹਿਬ ਅੱਜ ਜੇ ਮਤਾ ਪਾਇਆ ਜੀ ਉਦੋਂ ਤੇ ਪਿੰਡ ਪੂਰਾ ਸੈਂਟੇ ਹੀ ਟੁੱਟੇ ਬਿਲਕੁਲ ਜੀ ਬਿਲਕੁਲ ਸਾਰਾ ਪਿੰਡ ਨਾਲ ਹੈ ਜੀ ਇਹ ਕਿਉਂ ਪਾਣਾ ਪਿਆ ਮਤਾ ਕਾਰਨ ਇਹ ਕਾਰਨ ਦੇਖੋ ਜੀ ਹੁਣ ਇੱਕ ਚਾਚੀ ਭਤੀਜੀ ਦਾ ਰਿਸ਼ਤਾ ਹੈ ਉਹਨਾਂ ਨੇ ਆਪਸ ਵਿੱਚ ਮੈਰਿਜ ਕਰਾ ਲਈ ਆਮੋ ਸਾਹਮਣੇ ਦੋਨੋਂ ਦੇ ਘਰ ਹੈ ਇਸ ਦੇ ਨਾਲ ਜਿਹੜਾ ਸਮਾਜ ਦਾ ਪਿੰਡ ਦਾ ਸਾਰੇ ਦਾ ਮਾਹੌਲ ਇਹਦਾ ਖਰਾਬ ਹੋ ਗਿਆ ਹਾ ਜਿਹਨਾਂ ਨੇ ਕਰਿਆ ਕੱਲ ਕੋਈ ਹੋਰ ਕਰੂਗਾ ਉਹਨੂੰ ਦੇਖਦੇ ਹੋਏ ਮਤਾ ਪਾਇਆ ਗਿਆ ਵੀ ਇਹ ਜੋ ਜਿਹੜੇ ਇਹ ਜਿਹੇ ਇਨਸਾਨ ਹੈ ਉਹ ਸਮਾਜ ਤੋਂ ਦੂਰੇ ਰਹੇ ਪਿੰਡ ਤੋਂ ਦੂਰੇ ਰਹੇ ਵੀ ਪਿੰਡ ਦਾ ਜਿਹੜਾ ਮਾਹੌਲ ਉਹ ਖਰਾਬ ਨਾ ਹੋਵੇ ਇਹਦੇ ਨਾਲ ਪੂਰਾ ਪਿੰਡ ਸੜ ਜਾਵੇ ਬਿਲਕੁਲ ਜੀ ਇਹ ਉਹਨਾਂ ਮੰਗੀ ਬਾਈਕਾਟ ਕਰਤਾ ਤੁਸੀਂ ਉਹਨਾਂ ਨੂੰ ਸਾਂਝੀ ਰੱਖਣੀ ਨਾ ਕੋਈ ਸਾਂਝ ਨਹੀਂ ਜੀ ਪੂਰੇ ਪਿੰਡ ਲਈ ਪੂਰੇ ਪਿੰਡ ਨਹੀਂ ਜੀ ਨਾ ਬਣ ਦੇਣਾ ਕਦੇ ਨਹੀਂ ਜੀ ਬਿਲਕੁਲ ਜੀ ਤੇ ਹੋਰ ਜਿਹੜੇ ਮੁੰਡੇ ਕੁੜੀ ਤੁਹਾਡੇ ਪਿੰਡ ਦੇ ਕੋਈ ਹੋਰ ਉਹਨਾਂ ਨੂੰ ਕੀ ਅਪੀਲ ਕਰਨ ਚਾਹੁੰਦੇ ਇਲਾਕੇ ਦੇ ਲੋਕ ਉਹਨਾਂ ਨੂੰ ਇਹੀ ਅਪੀਲ ਹੈ ਵੀ ਦੇਖੋ ਇਹ ਹੈ ਜਿਹਾ ਘਟਨਾਵਾਂ ਤੋਂ ਜਿਹੜਾ ਬਚੋ ਆਪਣੇ ਪਰਿਵਾਰ ਨੂੰ ਆਪਣੇ ਮਾਂ ਪਿਓ ਨੂੰ ਸਮਝੋ ਉਹਨ ਜਿਨ੍ਹਾਂ ਨੇ ਤੁਹਾਨੂੰ ਪਾਲਿਆ ਮਤਲਬ ਵੱਡੇ ਕੀਤਾ ਹਨ ਇੱਥੇ ਤੱਕ ਪਹੁੰਚਾਇਆ ਪੜਾਇਆ ਲਿਖਾਇਆ ਘਟੋ ਘਟੂ ਉਹਨਾਂ ਦੀ ਰਿਸ਼ਤਿਆਂ ਦੀ ਉਹਨਾਂ ਰਿਸ਼ਤਿਆਂ ਦੀ ਦਾ ਸ਼ਰਮ ਕਰੋ ਤੇ ਸਮਾਜ ਨੂੰ ਇੱਕ ਚੰਗੀ ਸੇਹ ਦੋ ਅਹੀਂਆਂ ਜੀਆਂ ਬਰਾਈਆਂ ਨਾ ਦੋ ਜਿਹੜੀਆਂ ਕੱਲ ਨੂੰ ਭੁਗਤਣੀਆਂ ਔਖੀਆਂ ਹੋ ਜਣੀਆਂ